ਸਭ ਤੋਂ ਪਹਿਲਾਂ ਆਪਾਂ ਜਿਹੜਾ ਗੋਲ ਸਰਕਲ ਆ ਛੋਟਾ ਵਾਲਾ, ਉਹਦੇ ਵਿੱਚੋਂ ਆਪਾਂ ਸੂਈ ਨੂੰ ਕੱਢਣਾ। ਕੁੰਡੀ ਟਾਂਕਾ ਨਹੀਂ ਹੁੰਦਾ, ਇਹ ਕੁੰਡੀ ਟਾਂਕਾ ਇਹਨੂੰ ਪਾਉਣਾ ਇਸ ਤਰ੍ਹਾਂ ਪਾ ਕੇ। ਜਿਹੜਾ ਸਿਤਾਰਾ ਫਿਰ ਆਪਾਂ ਇਹਦੇ ਉੱਪਰ ਲਾਉਣਾ। ਉਸ ਤੋਂ ਬਾਅਦ ਇਹ ਇੱਕ ਟਾਂਕਾ ਪਾਉਣ ਤੋਂ ਬਾਅਦ ਫਿਰ ਆਪਾਂ ਲਾਉਣਾ ਇਹਦੇ ਵਿੱਚ ਸਿਤਾਰਾ। ਹਰ ਇੱਕ ਟਾਂਕਾ ਪਾਉਣ ਤੋਂ ਬਾਅਦ ਫਿਰ ਆਪਾਂ ਨੂੰ ਸਿਤਾਰੇ ਦੀ ਲੋੜ ਪੈਂਦੀ ਆ ਤੇ ਦੂਰ ਚੱਕਣ ਵਾਸਤੇ ਫਿਰ ਆਪਾਂ ਨੂੰ ਟਾਈਮ ਲੱਗਦਾ। ਇਸ ਕਰਕੇ ਆਪਾਂ ਸਿਤਾਰੇ ਨੂੰ ਆਪਦੇ ਅੰਗੂਠੇ ਤੇ ਟੇਪ ਲਾ ਕੇ ਆਪਾਂ ਇਹ ਲਾ ਕੇ ਰੱਖ ਸਕਦੇ ਤਾਂ ਕਿ ਆਪਣਾ ਟਾਈਮ ਘੱਟ ਖਰਾਬ ਹੋਵੇ ਤੇ ਆਪਣਾ ਜਲਦੀ ਬੂਟੀ ਬਣ ਸਕੇ। ਬਸ ਹੁਣ ਆਪਾਂ ਇਸੇ ਤਰ੍ਹਾਂ ਹੀ ਆਪਾਂ ਕੁੰਡੀ ਤੋਪਾ ਬਣਾਉਂਦੇ ਜਾਣਾ। ਆਪਾਂ ਟਾਂਕਾ ਭਰਾਂਗੇ ਤੇ ਫਿਰ ਇਹਦੇ ਵਿੱਚ ਸਿਤਾਰਾ ਲਗਾਵਾਂਗੇ।
ਇਸ ਤਰ੍ਹਾਂ ਆ।